ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਆਪਣੀ ਪਿਛਲੀ ਕਾਟਨ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਲਾਈਕ ਕੀਤਾ ਸੀ, ਤਾਂ ਆਪਾਂ ਤੁਹਾਡੇ ਲਈ ਫਿਰ ਲੈ ਕੇ ਆਏ ਹਾਂ ਕਾਟਨ ਦੇ ਸੂਟ। ਸਾਰੀ ਗਰਮੀ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ। ਤਾਂ ਅਲੱਗ-ਅਲੱਗ ਤਰ੍ਹਾਂ ਦੇ ਪ੍ਰਿੰਟਸ ਹੁੰਦੇ ਆ, ਸੋ ਤੁਸੀਂ ਜਿਹੜੀ ਵੀਡੀਓ ਦੇਖਦੇ ਹੁੰਦੇ ਹੋ ਉਸ ਦੇ ਵਿੱਚੋਂ ਪ੍ਰਿੰਟਸ ਸਿਲੈਕਟ ਕਰਕੇ ਸਾਨੂੰ ਭੇਜ ਦਿਆ ਕਰੋ। ਜੇ ਤੁਸੀਂ ਇੱਕ ਸੂਟ ਵੀ ਲੈਣਾ ਹੁੰਦਾ ਨਾ ਜੀ, ਤਾਂ ਵੀ ਐਟਲੀਸਟ ਦੋ ਤੋਂ ਤਿੰਨ ਪ੍ਰਿੰਟਸ ਦੀਆਂ ਪਿਕਚਰਸ ਲੈ ਕੇ ਭੇਜ ਦਿਆ ਕਰੋ, ਕਿਉਂਕਿ ਜਿਹੜਾ ਸਟਾਕ ਸੋਲਡ ਆਊਟ ਹੋ ਜਾਂਦਾ ਹੁੰਦਾ, ਤਾਂ ਕਈ ਵਾਰ ਤੁਸੀਂ ਇੱਕ ਸੂਟ ਦੀ ਫੋਟੋ ਭੇਜੀ ਆ, ਉਹ ਸੋਲਡ ਆਊਟ ਆ, then ਤੁਸੀਂ ਜਦੋਂ ਨੂੰ ਦੂਸਰੇ ਸੂਟ ਦੀ ਫੋਟੋ ਭੇਜਦੇ ਹੋ ਤਾਂ ਉਹ ਵੀ ਨਿਕਲ ਜਾਂਦਾ। ਤਾਂ ਇਕੱਠੀਆਂ ਹੀ ਦੋ ਤਿੰਨ ਸੂਟਾਂ ਦੀਆਂ ਫੋਟੋ ਭੇਜ ਦਿਆ ਕਰੋ ਜੋ ਤੁਹਾਨੂੰ ਪਸੰਦ ਹੁੰਦੇ ਆ, ਤਾਂ ਐਟਲੀਸਟ ਤੁਹਾਨੂੰ ਇੱਕ ਮਿਲ ਜਾਂਦਾ। ਠੀਕ ਹੈ ਜੀ। ਤਾਂ ਪਹਿਲਾਂ ਇਹ ਵਾਲਾ ਸੂਟ ਹੈ, navy blue, dark navy blue base ਰਹੇਗਾ ਜੀ। ਤਾਂ ਪ੍ਰਿੰਟਸ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਮਿਕਸ ਰਹੇਗਾ। ਇਸ ਵਾਰ ਆਪਾਂ ਤੁਹਾਨੂੰ ਬਰੀਕ ਪ੍ਰਿੰਟਸ ਵੀ ਦੇਵਾਂਗੇ ਤੇ ਵੱਡੇ ਪ੍ਰਿੰਟਸ ਦਾ ਵੀ ਜਿੱਦਾਂ ਹੁਣ ਟ੍ਰੈਂਡ ਆ ਤਾਂ ਉਹ ਵੀ ਆਪਾਂ ਲੈ ਕੇ ਆਉਂਦੇ ਆ। ਤਾਂ ਇਸ ਤਰ੍ਹਾਂ ਦੇ ਨਾਲ ਜੀ ਇਸ ਨੂੰ ਤੁਸੀਂ ਪਿੰਕ ਕਲਰ ਦੇ ਨਾਲ ਡਿਜ਼ਾਈਨ ਕਰਵਾ ਸਕਦੇ ਹੋ, ਬਹੁਤ ਸੋਹਣਾ ਸੂਟ ਲੱਗੇਗਾ। All over without dupatta suits ਰਹਿਣਗੇ ਜੀ। ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋਏਗਾ। ਜਿਹੜੇ ਨਵੇਂ ਵਿਊਅਰਸ ਦੇਖ ਰਹੇ ਆ ਉਹਨਾਂ ਨੂੰ ਦੱਸ ਦਿੰਨੇ ਆ ਜੀ, ਤੁਸੀਂ ਕੋਈ ਵੀ ਸੂਟ ਬੁੱਕ ਕਰਵਾਉਣਾ ਤਾਂ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਉਸ ਦੇ ਉੱਪਰ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਉਸ ਦੀ ਇਨਕੁਆਇਰੀ ਕਰ ਸਕਦੇ ਹੋ ਕਿ ਅਵੇਲੇਬਲ ਹੈ ਜਾਂ ਨਹੀਂ ਹੈ। ਐਡਵਾਂਸ ਪੇਮੈਂਟ ਤੋਂ ਬਾਅਦ ਹੀ ਤੁਹਾਡਾ ਜਿਹੜਾ ਸੂਟ ਆ ਉਹ ਬੁੱਕ ਹੁੰਦਾ ਤੇ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਹੁੰਦਾ। ਠੀਕ ਹੈ ਜੀ। ਜਿੰਨਾ ਟਾਈਮ ਤੁਹਾਨੂੰ ਸੂਟ ਨਹੀਂ ਮਿਲਦਾ, ਸਾਡੀ ਫੁੱਲ ਰਿਸਪੌਂਸਿਬਿਲਟੀ ਹੈ। ਸੋ ਤੁਸੀਂ ਬੇਫਿਕਰ ਹੋ ਕੇ ਜਿਹੜੇ ਸੂਟ ਆ ਉਹ ਪਰਚੇਜ਼ ਕਰ ਸਕਦੇ ਹੋ। ਤੇ ਫੋਰਨ ਵਾਲੀਆਂ ਭੈਣਾਂ ਜਿਨ੍ਹਾਂ ਨੂੰ ਮੈਸੇਜ ਨਹੀਂ ਕਰਨੇ ਆਉਂਦੇ, ਤਾਂ ਤੁਸੀਂ ਸਾਨੂੰ ਬੇਝਿਜਕ ਹੋ ਕੇ ਕਾਲ ਕਰ ਸਕਦੇ ਹੋ। ਠੀਕ, ਚਲੋ ਜੀ, ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਵਾਲਾ ਸੂਟ। ਵਿਦਆਊਟ ਸਟਿਚਿੰਗ ਲੈ ਸਕਦੇ ਹੋ ਜੀ ਇਹ ਵਾਲੇ ਸੂਟਸ ਤੁਸੀਂ, ਠੀਕ ਹੈ, ਕਿਉਂਕਿ ਤੁਹਾਡੇ ਕੋਲ ਜਿਹੜੇ ਹੈਗੇ ਦੁਪੱਟੇ ਵਗੈਰਾ ਤੁਸੀਂ ਖੁਦ ਫਿਰ ਮੈਚ ਕਰ ਲੈਂਦੇ ਹੋ। ਜਿੱਦਾਂ ਇਹ ਵਾਲਾ ਸੂਟ ਹੈ ਜੀ, ਇਹ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ ਤੁਸੀਂ। ਇਸ ਦਾ ਬੇਸ ਹੈਗਾ ਜੀ ਥੋੜਾ ਵਾਈਟ ਕਲਰ ਦਾ ਕਰਕੇ ਤੁਹਾਨੂੰ ਸ਼ਰਟ ਦੇ ਲਈ ਲਾਈਨਿੰਗ ਲਗਾਉਣੀ ਪੈ ਸਕਦੀ ਹੈ। ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਯੈਲੋ ਕਲਰ ਦਾ ਪ੍ਰਿੰਟ ਹੈ, onion light and dark shades ਨੇ, same he yellow light and dark ਆ, ਤਾਂ ਤੁਸੀਂ ਇਸ ਨੂੰ ਬਹੁਤ ਵਧੀਆ ਵੇ ਦੇ ਨਾਲ ਹੈਗਾ ਜਿਹੜਾ ਡਿਜ਼ਾਈਨ ਕਰਵਾ ਸਕਦੇ ਹੋ। ਅੱਗੇ ਹੈਗਾ ਜੀ ਆਪਣਾ ਸਕਾਈ ਬਲੂ ਕਲਰ ਦਾ ਸੂਟ। ਇਹ ਹੈਗਾ ਜਿਹੜਾ ਨਿੱਕੀ ਬੂਟੀ ਦਾ ਸੂਟ ਹੈ। ਠੀਕ ਹੈ ਜੀ। ਇਸ ਦੇ ਨਾਲ ਅਗਰ ਤੁਸੀਂ ਲੈਮਨ ਕਲਰ ਦਾ ਦੁਪੱਟਾ ਲਾਉਂਗੇ ਨਾ ਤਾਂ ਬਹੁਤ ਸੋਹਣਾ ਲੱਗਣਾ ਹੈ ਤੇ ਬਹੁਤ ਹੀ ਸੋਹਣਾ ਸੂਟ ਹੈ। ਲੈਮਨ ਕਲਰ ਦੇ ਨਾਲ ਹੀ ਤੁਸੀਂ ਇਸ ਨੂੰ ਡਿਜ਼ਾਈਨ ਕਰਵਾ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ ਜੀ ਸਕਰੀਨਸ਼ਾਟ ਲੈਂਦੇ ਜਾਓ। ਇਹ ਵਾਲਾ ਸੂਟ ਹੈ ਜਿੱਦਾਂ, ਪਲੀਜ਼ ਇੱਕ ਤੁਹਾਨੂੰ ਦੱਸ ਦਿੰਦੇ ਹਾਂ, ਅਸੀਂ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ, ਜਿਹੜੇ ਕਾਟਨ ਵਾਲੇ ਸੂਟਸ ਹੁੰਦੇ ਨੇ ਓਨਲੀ ਸ਼ਰਟਸ ਦੇ ਲਈ ਮੈਸੇਜ ਨਾ ਕਰਿਓ, ਠੀਕ ਹੈ। ਤੁਹਾਨੂੰ ਫੁੱਲ ਸੂਟ ਹੀ ਸਾਡੇ ਤੋਂ ਲੈਣਾ ਪੈਣਾ। ਜਿੱਦਾਂ ਹੁਣ ਇਹ ਵਾਲਾ ਸੂਟ ਹੈ, ਤੁਸੀਂ ਵਾਈਟ ਬਾਟਮ ਦੇ ਨਾਲ ਵੀ ਵੇਅਰ ਕਰ ਸਕਦੇ ਹੋ, ਠੀਕ ਹੈ। ਸਾਡੇ ਤੋਂ ਮੈਚਿੰਗ ਕਰਵਾ ਲਓਗੇ ਤਾਂ ਜੀ ਅਸੀਂ ਤੁਹਾਨੂੰ ਵਾਈਟ ਬਾਟਮ ਦੇ ਨਾਲ ਵੀ ਕਰਕੇ ਦੇ ਦਾਂਗੇ, ਨੋ ਡਾਊਟ। ਅਗਰ ਆਪਾਂ ਨੂੰ ਹੁੰਦਾ ਹੈ ਕਿ ਸਾਡੇ ਕੋਲ ਵਾਈਟ ਬਾਟਮ ਹੈ ਤਾਂ ਤੁਸੀਂ ਸਾਨੂੰ ਇਕੱਲੀ ਸ਼ਰਟ ਦੇ ਦਿਓ, ਤਾਂ ਤੁਹਾਨੂੰ ਸਾਡੇ ਤੋਂ ਤਾਂ ਜੀ ਫੁੱਲ ਸੂਟ ਹੀ ਲੈਣਾ ਪਏਗਾ। ਤੁਹਾਨੂੰ ਉਹ ਵਾਲੀ ਸ਼ਰਟ ਹੈਗੀ, ਤੁਸੀਂ ਆਪਣੇ ਕਿਸੇ ਵੀ ਫੈਮਿਲੀ ਮੈਂਬਰ ਦੇ ਨਾਲ ਐਡਜਸਟ ਕਰ ਸਕਦੇ ਹੋ।
ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਆ ਜਿਹੜਾ ਬੇਸ ਆ ਸਕਾਈ ਬਲੂ ਰਹੇਗਾ, ਨੇਵੀ ਬਲੂ ਦੇ ਹੈਗੇ ਨੇ ਜਿਹੜੇ ਇਸ ਦੇ ਵਿੱਚ ਫਲਾਵਰਸ ਬਣੇ ਹੋਏ ਨੇ, ਮਸਟਰਡ ਵੀ ਹੈ ਵਿੱਚ, ਤੁਸੀਂ ਇਸ ਨੂੰ ਵੀ ਹਾਈਲਾਈਟ ਕਰ ਸਕਦੇ ਹੋ। ਨੈਕਸਟ ਹੈਗਾ ਜੀ ਬਲੈਕ ਕਲਰ ਦਾ ਸੂਟ, ਇਸ ਦੇ ਉੱਪਰ ਗੋਲਡਨ ਹੈਗਾ ਜਿਹੜਾ ਪ੍ਰਿੰਟ ਹੈ, ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਇਸ ਤਰ੍ਹਾਂ ਦੇ ਕੋਟ ਸੈੱਟ ਬਣਵਾ ਸਕਦੇ ਹੋ ਤੁਸੀਂ ਸਾਰੇ ਪ੍ਰਿੰਟਸ ਦੇ ਹੀ, ਕਿਸੇ ਵੀ ਪ੍ਰਿੰਟ ਦਾ ਤੁਸੀਂ ਕੋਟ ਸੈੱਟ ਬਣਾ ਸਕਦੇ ਹੋ, ਪੈਂਟ ਪਲਾਜ਼ੋ ਦੇ ਨਾਲ ਸੂਟ ਬਣਵਾ ਸਕਦੇ ਹੋ, ਸਲਵਾਰ ਸੂਟ ਤਾਂ ਤੁਸੀਂ ਬਣਾ ਹੀ ਸਕਦੇ ਹੋ, ਠੀਕ ਹੈ। ਗੋਲਡਨ ਦੁਪੱਟਾ ਲਿਆ ਇਸ ਦੇ ਨਾਲ, ਬਹੁਤ ਜ਼ਿਆਦਾ ਸੋਹਣਾ ਲੱਗਣਾ ਹੈ। ਤੁਸੀਂ ਕਾਟਨ ਦੇ ਸੂਟਸ ਦੇ ਨਾਲ ਨਾ ਦੁਪੱਟੇ ਪੁੱਛਦੇ ਹੁੰਦੇ ਹੋ ਕਿ ਕਿਹੜੇ ਵਧੀਆ ਰਹਿੰਦੇ ਨੇ, ਤਾਂ ਇਸ ਦੇ ਨਾਲ ਤੁਸੀਂ ਕੋਟਾ ਡੋਰੀਆ ਦਾ ਦੁਪੱਟਾ ਲੈ ਸਕਦੇ ਹੋ ਜੀ। ਮਸਲੀਨ ਦਾ ਲਾਈਨਾਂ ਵਾਲਾ ਦੁਪੱਟਾ ਆਉਂਦਾ, ਮਸਲੀਨ ਦਾ ਚੈੱਕ ਵਾਲਾ ਦੁਪੱਟਾ ਆਉਂਦਾ। ਪਲੇਨ ਮਸਲੀਨ ਦਾ ਦੁਪੱਟਾ ਅਸੀਂ ਇਸ ਲਈ ਰਿਕਮੈਂਡ ਨਹੀਂ ਕਰਦੇ ਕਿਉਂਕਿ ਉਸ ਦੇ ਵਿੱਚ ਨਾ ਜਿਹੜੇ ਵੱਟ ਨੇ ਬਹੁਤ ਜ਼ਿਆਦਾ ਪੈਂਦੇ ਆ, ਤੁਸੀਂ ਕਿਤੇ ਵੀ ਬੈਠ ਗਏ ਤਾਂ ਉਹਨੇ ਇਕੱਠਾ ਹੋ ਜਾਣਾ ਹੈ, ਤਾਂ ਉਹ ਫਿਰ ਚੰਗਾ ਨਹੀਂ ਲੱਗਦਾ। ਲਾਈਨਾਂ ਵਾਲਾ ਦੁਪੱਟਾ, ਚੈੱਕ ਵਾਲਾ ਦੁਪੱਟਾ, ਉਹ ਬਹੁਤ ਵਧੀਆ ਰਹਿੰਦੇ ਆ ਮਸਲੀਨ ਦੇ। ਬਾਕੀ ਅਸੀਂ ਤਾਂ ਤੁਹਾਡੀ ਚੋਇਸ ਦੇ ਅਕੋਰਡਿੰਗ ਦੇਖੋ ਲਗਾ ਹੀ ਦੇਣਾ ਜਿਹੜਾ ਵੀ ਤੁਸੀਂ ਦੁਪੱਟਾ ਸਾਨੂੰ ਕਹੋਗੇ। ਤਾਂ ਇਹਦਾ ਵੀ ਬੇਸ ਹੈ ਜਿਹੜਾ ਨੇਵੀ ਬਲੂ ਹੈ, ਤਾਂ ਵਿੱਚ ਬਹੁਤ ਹੀ ਛੋਟੇ ਛੋਟੇ ਫਲਾਵਰਸ ਬਣੇ ਹੋਏ ਨੇ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਹੈ, ਭਰਮੇ ਪ੍ਰਿੰਟ ਦਾ ਸੂਟ ਹੈ। ਨੈਕਸਟ ਇਹ ਵਾਲਾ ਸੂਟ ਹੈ ਪੀਕੌਕ ਸ਼ੇਡ ਦੀ, ਇਸ ਦੇ ਨਾਲ ਬਾਟਮ ਹੈ। ਇਹ ਹੁਣ ਮੈਚਿੰਗ ਵਾਲੇ ਸੂਟ ਨੇ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਹੈ ਜੀ, ਲਵੈਂਡਰ ਕਲਰ ਦਾ ਜਿਹੜਾ ਇਹਦਾ ਬੇਸ ਹੈ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਹੈ, ਇਸ ਤਰ੍ਹਾਂ ਦੇ ਨਾਲ ਹੈ। ਹਾਂਜੀ, ਇਹ ਨੇਵੀ ਬਲੂ ਬਾਟਮ ਦੇ ਨਾਲ ਹੈ, ਇਸ ਤਰ੍ਹਾਂ ਦੇ ਨਾਲ, ਠੀਕ ਹੈ ਜੀ। ਟਾਈ ਡਾਈ ਦਾ ਜਿਹੜਾ ਪੈਟਰਨ ਹੈਗਾ ਲਾਈਟ ਡਾਰਕ ਸ਼ੇਡ ਦਾ ਬਣਿਆ ਹੋਇਆ। ਨੈਕਸਟ ਇਹ ਪੀਚ ਕਲਰ ਦਾ ਸੂਟ ਹੈ, ਇਹ ਵਾਲੇ ਗ੍ਰੇ ਕਲਰ ਦੀ ਬਾਟਮ ਹੈ ਤੇ ਇਸ ਤਰ੍ਹਾਂ ਦੇ ਨਾਲ ਬਟਰਫਲਾਈਜ਼ ਬਣੀਆਂ ਹੋਈਆਂ, ਠੀਕ ਹੈ। ਤੁਸੀਂ ਆਪਣੀਆਂ ਬੇਟੀਆਂ ਦੇ ਲਈ ਇਹ ਵਾਲੇ ਸੂਟਸ ਹੈਗੇ ਨੇ ਜਿਹੜੇ ਬਣਾ ਸਕਦੇ ਹੋ। ਅਗਰ ਤੁਸੀਂ ਮੈਚਿੰਗ ਸੂਟ ਪਸੰਦ ਕਰਦੇ ਹੋ ਤਾਂ ਤੁਸੀਂ ਇਹਨਾਂ ਚੋਂ ਬੁੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਇਹ ਵਾਲਾ ਪ੍ਰਿੰਟ ਹੈ ਨੈਕਸਟ, ਇਹ ਬਾਟਮ ਦਾ ਸਟੱਫ ਰਹਿਣਾ ਇਸ ਦੇ ਨਾਲ ਤੇ ਇਹ ਵਾਲੀ ਹੈਗੀ ਹੈ ਜਿਹੜੀ ਸ਼ਰਟ ਰਹੇਗੀ। ਨੈਕਸਟ ਇਹ ਵਾਲਾ ਪ੍ਰਿੰਟ ਰਹੇਗਾ ਜੀ, ਇਹ ਬਾਟਮ ਰਹਿਣੀ ਹੈ ਇਸ ਦੇ ਨਾਲ ਤੇ ਇਹ ਵਾਲੀ ਸ਼ਰਟ ਰਹੇਗੀ, ਇਸ ਦੇ ਵਿੱਚ ਫਲਾਵਰਸ ਬਣੇ ਹੋਏ ਨੇ। ਨੈਕਸਟ ਇਹ ਵਾਲਾ ਜੀ ਗ੍ਰੀਨ ਕਲਰ ਦੀ ਬਾਟਮ ਰਹੇਗੀ, ਲੈਮਨ ਕਲਰ ਦੀ ਹੈਗੀ ਜਿਹੜੀ ਤੁਹਾਡੀ ਸ਼ਰਟ ਰਹੇਗੀ। ਇਹ ਤੁਹਾਨੂੰ ਮੈਚਿੰਗ ਸੂਟ ਹੀ ਮਿਲਣਗੇ ਜੀ, ਕਿਉਂਕਿ ਸਾਡੇ ਇਸ ਤਰ੍ਹਾਂ ਦੇ ਨਾਲ ਕਟਿੰਗ ਕਰਕੇ ਮੈਚ ਕੀਤੇ ਹੋਏ ਨੇ। ਅੱਗੇ ਗ੍ਰੀਨ ਕਲਰ ਦੀ ਇਸ ਦੇ ਨਾਲ ਵੀ ਬਾਟਮ ਰਹੇਗੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਵਾਈਟ ਬੇਸ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਸ ਦੇ ਨੀਚੇ ਨਾ ਵਾਈਟ ਬੇਸ ਹੈ ਬੇਸ਼ੱਕ, ਪਰ ਇਹਦੇ ਨੀਚੇ ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ, ਇੰਨਾ ਜ਼ਿਆਦਾ ਭਰਮਾ ਪ੍ਰਿੰਟ ਹੈ ਤੇ ਇਸ ਤਰ੍ਹਾਂ ਦਾ ਸਟੱਫ ਹੈ ਕਿ ਇਸ ਦੇ ਵਿੱਚ ਦੀ ਬਿਲਕੁਲ ਵੀ ਸੀ ਥਰੂ ਨਹੀਂ ਹੈਗਾ, ਤੁਸੀਂ ਵਿਦਆਊਟ ਲਾਈਨਿੰਗ ਵੇਅਰ ਕਰ ਸਕਦੇ ਹੋ। ਨੈਕਸਟ ਇਹ ਵਾਲਾ ਸੂਟ ਹੈ ਜੀ, ਇਸ ਤਰ੍ਹਾਂ ਦੇ ਨਾਲ ਇਹ ਵਾਲੀ ਬਾਟਮ ਹੈ ਡਾਰਕ ਪੀਕੌਕ ਸ਼ੇਡ ਦੇ ਵਿੱਚ, ਥੋੜ੍ਹੀ ਜਿਹੀ ਗ੍ਰੇ ਟੋਨ ਦੇ ਵਿੱਚ ਹੈ, ਜਿਸ ਤਰ੍ਹਾਂ ਦੇ ਨਾਲ ਸ਼ਰਟ ਦੇ ਵਿੱਚ ਹੈ। ਸ਼ਰਟ ਦਾ ਪ੍ਰਿੰਟ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ। ਇਹਦਾ ਵੀ ਬੇਸ ਨਾ ਵਾਈਟ ਕਲਰ ਦਾ, ਠੀਕ ਹੈ, ਜੇ ਤੁਸੀਂ ਵਾਈਟ ਬੇਸ ਨੂੰ ਪਸੰਦ ਕਰਦੇ ਹੋ।
ਸੂਟ ਹੈ ਜੀ, ਇਸ ਤਰ੍ਹਾਂ ਦੇ ਨਾਲ ਚਿਕਨ ਦੀ ਬਾਟਮ ਹੈ। ਇਹ ਬਾਟਮ ਸਟ੍ਰੇਟ ਬਣੇਗੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਨਾਲ ਸ਼ਰਟ ਦਾ ਪੈਟਰਨ, ਬਹੁਤ ਹੀ ਸੋਹਣਾ ਕਲਰ ਹੈ। ਅੱਗੇ ਇਹ ਵਾਲਾ ਸੂਟ ਹੈ, ਸਕਾਈ ਕਲਰ ਦੀ ਆਪਾਂ ਇਸ ਦੇ ਨਾਲ ਬਾਟਮ ਮੈਚ ਕੀਤੀ ਹੋਈ ਹੈ। ਨੇੜੇ ਤੋਂ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਹੈ। ਬੇਸ਼ੱਕ ਵਾਈਟ ਹੈ ਇਹਦਾ ਵੀ ਬੇਸ, ਪਰ ਪ੍ਰਿੰਟ ਬਹੁਤ ਜ਼ਿਆਦਾ ਫਰਮ ਹੈ, ਬਿਲਕੁਲ ਸੀ ਥਰੂ ਨਹੀਂ ਲੱਗਦਾ ਇਦਾਂ। ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ। ਇਹ ਵਾਲੇ ਸਕਾਈ ਦੇ ਨਾਲ ਆਪਾਂ ਜਿਹੜੀ ਹੈਗੀ ਹੈ ਬਾਟਮ ਮੈਚ ਕੀਤੀ ਹੋਈ ਹੈ।